ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਅੱਜ ਬਣਾਵਾਂਗੇ ਜੀ ਆਪਾਂ ਘੀਆ ਦਾਲ ਤੇ ਚਣਿਆਂ ਦੀ ਦਾਲ ਪਾ ਕੇ ਬਣਾਵਾਂਗੇ ਜੀ, ਤੇ ਬਹੁਤ ਹੀ ਸਵਾਦ ਬਣਦੀ ਹੈ ਜੀ। ਤੇ ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ ਕੁੱਕਰ ਦੇ ਵਿੱਚ ਕੱਟੀ ਹੋਈ ਘੀਆ, ਤੇ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ ਜੀ। ਤੇ ਅੱਜ ਆਪਾਂ ਆਪਣੇ ਤਰੀਕੇ ਨਾਲ ਬਣਾਵਾਂਗੇ ਜੀ। ਤੇ ਬੱਚੇ ਨਾ ਕਈ ਵਾਰੀ ਖਾਂਦੇ ਨਹੀਂ ਜੀ ਘੀਆ, ਤੇ ਇਹ ਆਪਾਂ ਨਾ ਛੋਲਿਆਂ ਦੀ ਦਾਲ ਭਿਉਂ ਕੇ ਘੰਟਾ ਪਹਿਲਾਂ ਰੱਖਤੀ ਸੀ ਜੀ, ਤੇ ਇੱਕ ਕੌਲੀ ਹੈ ਜੀ, ਇਹ ਵੀ ਆਪਾਂ ਪਾ ਦਿੰਦੇ ਹਾਂ ਜੀ। ਦੋ ਤਿੰਨ ਪਾਣੀਆਂ ਦੇ ਵਿੱਚ ਧੋ ਕੇ ਭਿਉਂਤੀ ਸੀ ਜੀ। ਉਸ ਤੋਂ ਬਾਅਦ ਪਾਵਾਂਗੇ ਜੀ ਆਪਾਂ ਕੱਟਿਆ ਹੋਇਆ ਪਿਆਜ਼, ਤੇ ਪਿਆਜ਼ ਆਪਾਂ ਜ਼ਰੂਰ ਪਾਵਾਂਗੇ ਜੀ, ਤੇ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਜੀ ਦਾਲ। ਵੱਡੇ ਛੋਟੇ ਸਭ ਹੀ ਖੁਸ਼ ਹੋ ਕੇ ਖਾਣਗੇ ਜੀ। ਇਹ ਤਰੀਕੇ ਨਾਲ ਜੇ ਆਪਾਂ ਬਣਾਵਾਂਗੇ। ਤੇ ਨਾਲ ਹੀ ਪਾਵਾਂਗੇ ਜੀ ਆਪਾਂ ਹਰੀਆਂ ਮਿਰਚਾਂ ਕੱਟੀਆਂ ਹੋਈਆਂ। ਹੁਣ ਪਾ ਦਾਂਗੇ ਜੀ ਆਪਾਂ ਇੱਕ ਚਮਚਾ ਹਲਦੀ ਦਾ। ਤੇ ਨਾਲ ਹੀ ਪਾ ਦਾਂਗੇ ਆਪਾਂ ਨਮਕ। ਸਵਾਦ ਅਨੁਸਾਰ ਆਪਾਂ ਨਮਕ ਪਾਵਾਂਗੇ ਜੀ। 2 ਚਮਚ ਆਪਾਂ ਨਮਕ ਦੇ ਪਾ ਦਾਂਗੇ ਜੀ। ਜੇ ਵੱਧ ਘੱਟ ਹੋਇਆ, ਜੇ ਘੱਟ ਹੋਇਆ ਫਿਰ ਆਪਾਂ ਦੇਖ ਕੇ ਪਾ ਲਾਂਗੇ ਜੀ। ਤੇ ਹੁਣ ਪਾਵਾਂਗੇ ਜੀ ਆਪਾਂ 2 ਗਲਾਸ ਪਾਣੀ ਦੇ ਵਿੱਚ ਵੱਡੇ। ਇਹ 2 ਗਲਾਸ ਆਪਣੇ ਪਾਣੀ ਦੇ ਆ ਜੀ। ਠੀਕ ਆ ਜੀ। ਤੇ ਆਪਾਂ ਰਲਾ ਕੇ ਨਾ ਇੱਕ ਵਾਰੀ ਥੋੜ੍ਹਾ ਜਿਹਾ ਹੋਰ ਪਾ ਦਿੰਦੇ ਹਾਂ ਜੀ ਪਾਣੀ। ਚਲੋ ਜੀ, ਤੇ ਹੁਣ ਆਪਾਂ ਪੰਜ ਸੀਟੀਆਂ ਲਵਾਵਾਂਗੇ ਜੀ। ਤੇ ਘੰਟਾ ਪਹਿਲਾਂ ਆਪਾਂ ਦਾਲ ਭਿਓਈ ਸੀ ਜੀ ਇੱਕ ਕੌਲੀ। ਠੀਕ ਹੈ ਜੀ। ਤੇ ਪੰਜ ਸੀਟੀਆਂ ਲਵਾ ਕੇ ਤੇ ਇੰਨੇ ਆਪਾਂ ਕੱਟਦੇ ਹਾਂ ਤੜਕਾ ਜੀ।
ਲਓ ਜੀ, ਆਪਣੀਆਂ ਪੰਜ ਸੀਟੀਆਂ ਲੱਗ ਗਈਆਂ ਤੇ ਆਪਾਂ ਸਟੀਮ ਨਿਕਲਣ ਦੇਵਾਂਗੇ ਜੀ ਤੇ ਇੰਨੇ ਆਪਾਂ ਕਰਾਂਗੇ ਜੀ ਤੜਕਾ ਤਿਆਰ। ਠੀਕ ਹੈ ਜੀ। ਪੰਜ ਆਪਣੀਆਂ ਸੀਟੀਆਂ ਪੂਰੀਆਂ ਲੱਗ ਗਈਆਂ ਜੀ। ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ ਤੇਲ ਤੇ ਆਪਣੀ ਸਟੀਮ ਹਜੇ ਨਿਕਲ ਰਹੀ ਹੈ ਜੀ। ਫਿਰ ਆਪਾਂ ਕੁੱਕਰ ਦਾ ਢੱਕਣ ਖੋਲਾਂਗੇ, ਤੇਲ ਨੂੰ ਚੰਗੀ ਤਰ੍ਹਾਂ ਆਪਾਂ ਗਰਮ ਕਰ ਲਾਂਗੇ ਜੀ। ਇਹਦਾ ਕੱਚਾਪਨ ਦੂਰ ਕਰ ਦਾਂਗੇ ਜੀ। ਚੰਗੀ ਤਰ੍ਹਾਂ ਕਾੜਾਂਗੇ ਜੀ ਤੇਲ ਨੂੰ। ਤੇਲ ਜੀ ਚੰਗੀ ਤਰ੍ਹਾਂ ਕੜ ਗਿਆ। ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ ਜੀਰਾ। ਜੀਰੇ ਦੇ ਨਾਲ ਹੀ ਪਾਵਾਂਗੇ ਜੀ ਥੋੜ੍ਹੀ ਜਿਹੀ ਹਿੰਗ। ਤੇ ਉਸ ਤੋਂ ਬਾਅਦ ਹਿੰਗ ਪਾਉਣੇ ਤੋਂ ਬਾਅਦ ਜੀ ਜੀਰਾ ਆਪਣਾ ਹਿੰਗ ਤਿੜਕ ਗਈ ਜੀ। ਤੇ ਹੁਣ ਪਾਵਾਂਗੇ ਜੀ ਆਪਾਂ ਲਸਣ ਤੇ ਅਦਰਕ ਕੱਟਿਆ ਹੋਇਆ। ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਕਰ ਲਾਂਗੇ ਜੀ ਲਸਣ ਤੇ ਅਦਰਕ ਨੂੰ। ਥੋੜ੍ਹਾ ਜਿਹਾ ਭੁੰਨਾਂਗੇ ਜੀ, ਫਿਰ ਇਹ ਪਿਆਜ਼ਾਂ ਨਾਲ ਭੁੰਨੀ ਜਾਏਗੀ। ਤੇ ਲਓ ਜੀ, ਹੁਣ ਆਪਾਂ ਕੱਟੇ ਹੋਏ ਪਿਆਜ਼ ਪਾ ਦਾਂਗੇ ਜੀ। ਪਿਆਜ਼ਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਜੀ, ਲਾਲ ਕਰ ਲਾਂਗੇ। ਜਿਵੇਂ ਆਪਣੇ ਪਿਆਜ਼ ਹੁੰਦੇ ਜੀ, ਆਪਾਂ ਕੁੱਕਰ ਦਾ ਢੱਕਣ ਦੇ ਖੋਲ੍ਹ ਕੇ ਦਾਲ ਨੂੰ ਕਰ ਲੈਂਦੇ ਹਾਂ ਜੀ ਚੈੱਕ। ਦੇਖੋ ਜੀ, ਆਪਣੀ ਦਾਲ ਬਿਲਕੁਲ ਬਣ ਕੇ ਹੋ ਗਈ ਤਿਆਰ ਜੀ। ਠੀਕ ਆ ਜੀ। ਤੜਕਾ ਚੈੱਕ ਕਰ ਲੈਂਦੇ ਹਾਂ ਜੀ। ਬਹੁਤ ਵਧੀਆ ਬਣੀ ਹੈ ਜੀ। ਤੇ ਆਪਾਂ ਨਾ ਹੁਣ ਇਹਦੇ ਵਿੱਚ ਪਾਣੀ ਬਿਲਕੁਲ ਵੀ ਨਹੀਂ ਪਾਉਂਦੇ ਜੀ। ਤੇ ਦਾਲ ਆਪਾਂ ਚੌਲਾਂ ਗੈਲ ਵੀ ਖਾ ਸਕਦੇ ਹਾਂ ਜੀ, ਪਰੌਠੇ, ਰੋਟੀ। ਤੇ ਆਪਾਂ ਬਣਾਵਾਂਗੇ ਜੀ ਚੌਲ ਨਾਲ।
ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨ ਲਈਏ ਜੀ। ਪਿਆਜ਼ ਆਪਣੇ ਚੰਗੀ ਤਰ੍ਹਾਂ ਭੁੰਨੇ ਗਏ ਜੀ ਤੇ ਹੁਣ ਪਾ ਦਾਂਗੇ ਜੀ ਆਪਾਂ ਦੇਗੀ ਮਿਰਚ ਕਸਤੂਰੀ, ਠੀਕ ਹੈ ਜੀ। ਇਸ ਤੋਂ ਬਾਅਦ ਪਾਵਾਂਗੇ ਜੀ ਆਪਾਂ ਪਿਆਜ਼ ਪਾਵਾਂਗੇ। ਪਿਆਜ਼ਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਜੀ। ਨਰਮ ਪੈਣ ਤੇ ਫਿਰ ਪਾ ਦਾਂਗੇ ਜੀ ਆਪਾਂ ਦਾਲ, ਚੰਗੀ ਤਰ੍ਹਾਂ ਭੁੰਨਾਂਗੇ ਜੀ। ਤੇ ਆਪਣੇ ਕੋਲ ਹੈਗਾ ਜੀ ਸਾਬਤਾ ਥੋੜ੍ਹਾ ਜਿਹਾ ਸੁਕਾ ਕੇ ਰੱਖਿਆ ਸੀ ਜੀ ਧਨੀਆ, ਧਨੀਆ ਪਾ ਦਾਂਗੇ ਜੀ। ਮਟਰਾਂ ਨੂੰ ਆਪਾਂ ਨਰਮ ਕਰਨੀ ਹੈ ਜੀ। ਤੜਕਾ ਆਪਣਾ ਬਿਲਕੁਲ ਤਿਆਰ ਹੋ ਗਿਆ ਜੀ ਤੇ ਹੁਣ ਪਾ ਦਾਂਗੇ ਜੀ ਆਪਾਂ ਦਾਲ। ਦਾਲ ਆਪਾਂ ਪਾਤੀ ਜੀ। ਹੁਣ ਪਾਵਾਂਗੇ ਜੀ ਆਪਾਂ ਗਰਮ ਮਸਾਲਾ। ਤੇ ਨਾਲ ਹੀ ਪਾਵਾਂਗੇ ਜੀ ਆਪਾਂ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਤੇ ਲਓ ਜੀ, ਹੁਣ ਆਪਾਂ ਪਾ ਦਾਂਗੇ ਕਸਤੂਰੀ ਮੇਥੀ।
ਲਓ ਜੀ, ਦਾਲ ਬਣ ਕੇ ਹੋ ਗਈ ਆਪਣੀ ਤਿਆਰ ਜੀ। ਤੇ ਜੇ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਮੇਰੀ ਰੈਸਪੀ ਜੇ ਤੁਹਾਨੂੰ ਥੋੜ੍ਹੀ ਜਿਹੀ ਵਧੀਆ ਲੱਗੀ, ਦੇਖੋ ਜੀ ਕਿੰਨੀ ਵਧੀਆ ਬਣ ਕੇ ਹੋਈ ਹੈ ਤਿਆਰ ਦਾਲ। ਤੇ ਠੀਕ ਹੈ ਜੀ, ਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾਇਓ ਜੀ ਤੇ ਬੱਚੇ ਐਨ ਖੁਸ਼ ਹੋ ਕੇ ਖਾਣਗੇ ਜੀ। ਤੇ ਲਓ ਜੀ, ਆਪਾਂ ਇੱਥੇ ਹੀ ਕਰਦੇ ਹਾਂ ਵੀਡੀਓ the and. Gas ਕਰ ਦਿੰਦੇ ਆਪਾਂ ਬੰਦ ਜੀ ਤੇ ਵੀਡੀਓ ਦਾ ਕਰਦੇ ਹਾਂ ਆਪਾਂ ਐਂਡ। ਜੇ ਥੋੜ੍ਹੀ ਜਿਹੀ ਵੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਬਾਏ ਬਾਏ ਜੀ।